ਜੋ ਦਿਖਾਈ ਦੇ ਰਿਹਾ, ਇਹ ਪਿੰਡ ਲਦਾਲ ਦੇ ਮੌਜੂਦਾ ਮੈਂਬਰ ਦਾ ਜੋ ਮਕਾਨ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਬਾਈ ਜੀ ਆਪਣਾ?
ਪ੍ਰੇਮ ਸਿੰਘ ਆ ਜੀ ਮੇਰਾ।
ਅੱਛਾ, ਪ੍ਰੇਮ ਸਿੰਘ ਹੈ ਜੀ।
ਹਾਂ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ?
ਆਹ ਦੇਖ ਲਓ ਜੀ ਕਿੰਨਾ ਨੁਕਸਾਨ ਹੈ, ਬਹੁਤ ਨੁਕਸਾਨ ਹੈ ਜੀ, ਘਰ ਬੋੜ ਗਈ।
ਤੁਸੀਂ ਪਿੰਡ ਦੇ ਮੌਜੂਦਾ ਮੈਂਬਰ ਹੋਗੇ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਪਿੰਡ ਦੇ ਵਿੱਚ ਸਾਰ ਲੈਣ ਲਈ?
ਹਾਂ ਜੀ, ਹਾਂ ਜੀ। ਨਾ ਜੀ, ਹਾਲੇ ਤੱਕ ਤਾਂ ਆਇਆ ਨਹੀਂ ਕੋਈ।
ਕੋਈ ਵੀ ਨਹੀਂ ਆਇਆ?
ਨਾ ਜੀ।
ਕੋਈ ਸਰਕਾਰ?
ਇਹ ਕਿਹਦਾ ਇਲਾਕਾ, ਕਿਹਦਾ ਹੈਗਾ?
ਹੈਂ?
ਕਿਹਦਾ ਏਰੀਆ ਇਹ ਜਿਹੜਾ ਹਲਕਾ ਕਿਹਦਾ ਹੈਗਾ?
ਹਰਪਾਲ ਸਿੰਘ ਚੀਮੇ ਦਾ ਜੀ ਇਹ।
ਅੱਛਾ, ਦਿੜਬਾ ਹਲਕਾ ਦੇ ਵਿੱਚ ਪਿੰਡ
ਦਿੜਬੇ
ਦਿੜਬਾ ਹਲਕੇ ਹਾਂ ਜੀ,
ਪੈਂਦਾ ਹੈ।
ਹਲਕੇ ਦਾ ਪਿੰਡ ਆ।
ਹਾਂ ਜੀ, ਹਾਂ।
ਠੀਕ ਆ। ਕੋਈ ਹੋਰ ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ?
ਨਾ ਜੀ, ਹਾਲੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਮੰਗ ਤਾਂ ਆਹੀ ਹੈ, ਜਿਹੜਾ ਕੁਛ ਨੁਕਸਾਨ ਹੋਇਆ ਬਸ ਸਾਡਾ ਇਹੀ ਹੋਵੇ ਹੋਰ ਤਾਂ ਕੋਈ।
ਠੀਕ ਹੈ, ਠੀਕ।
ਠੀਕ ਹੈ ਨਾ ਜੀ।
ਵੱਡੀ ਤਾਦਾਦ ਦੇ ਵਿੱਚ ਕਰੀਬ 50 ਦੇ ਕਰੀਬ ਮਕਾਨ ਨੇ ਜੋ ਕੁਝ ਗਿਰ ਗਏ ਨੇ, ਕੁਝ ਗਿਰਨ ਦੀ ਕਗਾਰ ਤੇ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਨੇ, ਧਰਮਸ਼ਾਲਾ ਵੀ ਗਿਰ ਚੁੱਕੀ ਆ, ਹੋਰ ਵੀ ਕਾਫੀ ਘਰਾਂ ਨੂੰ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਵਿੱਚ ਕਿਵੇਂ ਪਾਣੀ ਹੀ ਪਾਣੀ ਆ। ਫਸਲਾਂ ਦਾ ਵੀ ਕਾਫੀ ਨੁਕਸਾਨ ਹੋਇਆ, ਕਰੀਬ 300-400 ਏਕੜ ਫਸਲ ਆ ਜੋ ਪਾਣੀ ਦੇ ਵਿੱਚ ਡੁੱਬ ਚੁੱਕੀ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਭਾਵੁਕ ਤਸਵੀਰਾਂ ਨੇ, ਕੁਝ ਮਾਤਾਵਾਂ ਨੇ ਬਿਰਲਾਪ ਕਰਦੀਆਂ ਨਜ਼ਰ ਆਈਆਂ ਨੇ। ਕਾਫੀ ਵੱਡਾ ਨੁਕਸਾਨ ਆ ਜੋ ਪਿੰਡ ਲਦਾਲ ਵਾਸੀਆਂ ਦਾ ਹੋਇਆਗਾ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇਹ ਕਰੀਬ ਜੋ 50 ਦੇ ਕਰੀਬ ਘਰ ਸੀਗੇ, ਇਹ ਮਜ਼ਦੂਰਾਂ ਦੇ ਘਰ ਸੀਗੇ, ਆਪਣੀ ਮਿਹਨਤ ਦੇ ਨਾਲ ਉਹਨਾਂ ਨੇ ਬਣਾਏ ਸੀਗੇ, ਪਰ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਸਾਰੇ ਘਰ ਨੇ ਜੋ ਤਹਿਸ ਨਹਿਸ ਹੋ ਚੁੱਕੇ ਨੇ। ਕਰੀਬ 50 ਦੇ ਕਰੀਬ ਘਰਾਂ ਦਾ ਨੁਕਸਾਨ ਆ। ਪਿੰਡ ਵਾਸੀਆਂ ਦਾ ਕਹਿਣਾ ਕਿ ਨਾ ਤਾਂ ਹਾਲੇ ਤੱਕ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡੀ ਸਾਰ ਲਈ ਆ ਤੇ ਨਾ ਹੀ ਕੋਈ ਸਰਕਾਰ ਦਾ ਨੁਮਾਇੰਦਾ ਇੱਥੇ ਪਹੁੰਚਿਆ। ਕਾਫੀ ਭਾਵੁਕ ਤਸਵੀਰਾਂ ਪਿੰਡ ਲਦਾਲ ਦੀਆਂ ਤੁਸੀਂ ਦੇਖ ਰਹੇ ਹੋ ਲੋਕ ਵਿਚਾਰ ਟੀਵੀ ਤੋਂ। ਕਾਫੀ ਵੱਡਾ ਨੁਕਸਾਨ ਆ ਜੋ ਪਿੰਡ ਲਦਾਲ ਵਾਸੀਆਂ ਦਾ ਹੋਇਆ। ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਆਪਣੇ ਨਾਲ ਗੱਲਬਾਤ ਕਰਨਗੇ।
ਹਾਂਜੀ ਮਾਤਾ ਜੀ, ਕੀ ਨਾਂ ਆਪਣਾ?
ਸੁਖਪਾਲ ਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਵਾਹਵਾ ਹੋ ਗਏ ਜੀ, ਅੰਦਰ ਸਾਰਾ ਬੈਠ ਗਏ, ਸਾਰੇ ਪਾਟ ਗਏ ਘਰ ਸਾਰੇ ਤਿੰਨੇ ਕਮਰੇ।
ਅੱਛਾ ਅੱਛਾ, ਪਿੰਡ ਦੇ ਵਿੱਚ ਕਿੰਨੇ ਘਰਾਂ ਦਾ ਨੁਕਸਾਨ ਹੋਇਆ ਹੁਣ ਤੱਕ?
ਬਹੁਤ ਹੋ ਗਿਆ ਜੀ।
ਅੱਛਾ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੀ ਮੇਰੇ ਘਰ ਪੈ ਜਾਣ, ਮਤਲਬ ਕਿਸੇ ਦੇ ਥਾਈ 'ਚ ਸਮਾਨ ਧਰ ਰੱਖਿਆ, ਚੁੱਲ੍ਹੇ ਚੌਂਕੇ ਦਾ ਕਿਸੇ ਦੇ ਧਰ ਰੱਖਿਆ ਗਾ।
ਅੱਛਾ ਅੱਛਾ,
ਹੋਰ ਮੈਂ ਤਾਂ ਔਖਾ ਵਾਲਾ ਜੀ, ਖੜਦ ਬੈਠਣ ਥਾਂ ਨਹੀਂ, ਸਾਰਾ ਅੰਦਰ ਬੈਠਾ ਪਿਆ, ਸਾਰੀ ਬੈਠ ਕੇ ਬੈਠੀ ਪਈ ਆ ਸਾਰਾ ਉਹ।
ਘਰੋਂ ਬੇਘਰ ਹੋ ਗਏ ਹੈਂ?
ਬੇਘਰ ਹੋ ਗਏ ਜੀ ਅਸੀਂ ਤਾਂ ਜਮੀ।
ਠੀਕ ਹੈ ਜੀ, ਠੀਕ ਹੈ।
ਆਹ ਤਾਂ ਪਾਣੀ ਹੁਣ ਘੱਟ ਉਤਰ ਗਿਆ ਜੀ, ਜਮੀ ਅੰਦਰ ਵੀ ਵੜ ਗਿਆ ਤੇ ਸਾਡੇ ਘਰਾਂ 'ਚ।
ਠੀਕ ਹੈ, ਠੀਕ ਹੈ।
ਹਾਂ, ਘਰਾਂ 'ਚ ਵੜ ਗਿਆ ਤੇ ਜੀ।
ਹੋਰ ਮਾਤਾ ਜੀ, ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਿੰਡ ਦੇ ਵਿੱਚ?
ਨਾ, ਉਹ ਨਹੀਂ ਹੋਇਆ ਜੀ।
ਅੱਛਾ ਜੀ।
ਘਰ ਪਾਟ ਕੇ ਸਾਰਾ ਸਮਾਨ ਅੱਡੋ ਅੱਡੀ ਧਰ ਰੱਖਿਆ ਜੀ ਸਭ ਨੇ।
ਠੀਕ।
ਮੇਰਾ ਨਾਮ ਜੀਵਨ ਸਿੰਘ ਸਨ ਆਫ।
ਇਹ 'ਚ ਕੀ ਹੋਇਆ ਤੁਹਾਡੇ ਘਰ ਮੀਂਹ ਦੇ ਨਾਲ? ਕੀ ਹੋਇਆ ਘਟਨਾ ਵਾਪਰੀ?
ਇਹ ਯਾਨੀ ਕਿ ਮੀਂਹ ਕਰਕੇ ਹੀ, ਪਾਣੀ ਆਉਣ ਕਰਕੇ ਉੱਤੇ ਮਿੱਟੀ ਪਾਉਂਦੇ ਸੀਗੇ, ਉਹ ਮੀਂਹ 'ਚੋਂ ਛੱਤ ਤੋਂ ਕੜੀਆਂ ਡਿੱਗ ਟੁੱਟ ਗਈਆਂ ਜਿਹੜੇ ਬਾਲੇ ਨੇਗੇ ਆਪਣੇ, ਅਤੇ ਤਾਂ ਕਰਕੇ ਉਹ ਵਿੱਚ ਦੀ ਨਿਕਲ ਗਏ ਸੀ।
ਕਿੰਨੀ ਕੁ ਸੱਟ ਵੱਜੀ ਹੈ?
ਕਾਫੀ ਸਾਡਾ ਇੱਕ ਪਾਸਾ ਹੋ ਗਿਆ, ਇੱਕ ਪਾਸਾ ਡੈਮੇਜ ਹੋ ਗਿਆ। ਹਾਂ ਨਹੀਂ ਬੋਲ।
ਕੀ ਨਾਂ ਬਈ ਆਪਣਾ?
ਸਤਿਗੁਰ ਸਿੰਘ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਬਹੁਤ ਜ਼ਿਆਦਾ ਹੋ ਗਿਆ ਜੀ।
ਅੱਛਾ, ਕੀ ਕੀ ਨੁਕਸਾਨ ਹੋਇਆ?
ਕੰਧ ਸਾਰੀ ਡਿੱਗਣ 'ਤੇ ਕਗਾਰ 'ਤੇ ਜੀ।
ਅੱਛਾ ਅੱਛਾ, ਮਕਾਨ ਆ ਜਿਹੜਾ?
ਉਹ ਵੀ ਡਿੱਗਣ 'ਤੇ ਹੈ ਜੀ ਸਾਰਾ।
ਅੱਛਾ, ਕਿੰਨਾ ਕੁ ਪਹਿਲਾਂ ਪਾਇਆ ਸੀ ਇਹ ਮਕਾਨ ਆਪਾਂ ਨੇ?
ਇਹ ਹੋ ਗਿਆ ਜੀ 10 ਕੁ ਸਾਲ ਹੋ ਗਏ।
10 ਸਾਲ ਹੋ ਗਏ।
ਹਾਂ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਥੋੜ੍ਹੀ ਮੋਟੀ ਮਦਦ ਕੀਤੀ ਜਾਵੇ।
ਠੀਕ ਹੈ।
ਨੁਕਸਾਨ ਆ ਬਾਈ ਜੀ।
ਅੱਛਾ, ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਜਾਂ ਸਰਕਾਰ ਤੋਂ ਤੁਸੀਂ?
ਬਾਈ ਜੀ, ਇਹੀ ਕਹਿੰਦੇ ਮਦਦ ਕੀਤੀ ਆ ਪਰਿਵਾਰ ਦੀ, ਅੱਜ ਦੀ ਦੁੱਖ ਦੀ ਘੜੀ ਬਾਂਹ ਫੜੇ ਪਰਿਵਾਰ ਦੀ ਸਰਕਾਰ, ਇਹੀ ਮਦਦ ਕਰ।
ਠੀਕ। ਹੁਣ ਕੋਈ ਆਇਆ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਮੰਤਰੀ ਮੰਤਰੀ ਪਿੰਡ?
ਬਾਈ ਜੀ, ਕੋਈ ਮੰਤਰੀ ਨਹੀਂ ਆ ਸਾਡੇ ਇੱਥੇ, ਕੋਈ ਵੀ ਨਹੀਂ ਆਇਆ, ਬਸ ਤੁਸੀਂ ਆ ਗਏ ਚੈਨਲ ਵਾਲੇ ਬਾਈ ਜੀ। ਬਾਕੀ ਉਹ ਪਿੰਡ ਦੇ ਕੁਝ ਮੋਹਤਬਰ ਬੰਦੇ ਆਏ ਹੋਣਗੇ, ਮਿਲੇ ਹੋਣਗੇ ਬਾਈਆਂ ਨੂੰ, ਉਹ ਮੈਨੂੰ ਨਹੀਂ ਪਤਾ ਹੈਗਾ ਉਸ ਚੀਜ਼ ਬਾਰੇ।
ਠੀਕ
ਬਾਈ ਜੀ ਮਿਲੇ ਨੇ, ਜੋ ਵੀ ਇਹਨਾਂ ਨੂੰ ਪਤਾ ਹੋਣਾ ਵੀ ਕੀ ਗੱਲਬਾਤ ਹੋਈ ਹੈ। ਅਸੀਂ ਇਹੀ ਮਦਦ ਚਾਹੁੰਦੇ ਹਾਂ ਗੁਹਾਰ ਸਰਕਾਰ ਤੋਂ ਵੀ ਪਰਿਵਾਰ ਦੀ ਮਦਦ ਕੀਤੀ ਹੈ ਬਾਈ, ਵੱਧੋ ਵੱਧ ਜਿੰਨਾ ਵੀ ਹੋ ਸਕਦਾ।
ਠੀਕ। ਕੀ ਨਾਮ ਮਾਤਾ ਜੀ ਤੁਹਾਡਾ?
ਜਸਵੰਤ ਕੌਰ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਬਹੁਤ ਜ਼ਿਆਦਾ ਹੋ ਗਿਆ ਜੀ, ਤਿੰਨ ਕਾਕੇ ਤੀ, ਤਿੰਨਾਂ ਦਾ ਘਰ ਉੱਜੜ ਗਿਆ ਜਮੀ। ਬਾਕੀ ਜੋ ਅਸੀਂ ਅੱਡ ਬੈਠੇ ਤੀ, ਸਾਡਾ ਵੀ ਬਹੁਤ ਨੁਕਸਾਨ ਹੋ ਗਿਆ। ਦੋਏ ਜੀ ਕਮਾਉਂਦੇ ਤੀ, ਖਾਂਦੇ ਤੀ ਮਾੜਾ ਮੋਟਾ। ਪਿਲਸਣਾ ਕਦੇ ਆ ਜਾਂਦੀ ਹੈ, ਤੁਹਾਨੂੰ ਪਤਾ ਬਸ ਉਹਦੇ ਨਾਲ ਕੀ ਬਣਦਾ, ਦਵਾਈਆਂ ਨਹੀਂ ਪੂਰੀਆਂ ਹੁੰਦੀਆਂ ਸਾਥੋਂ ਤਾਂ ਬਸ।
ਹੁਣ ਜਿਹੜਾ ਘਰ ਦਾ ਸਾਰਾ ਸਮਾਨ ਇੱਥੇ ਧਰਮਸ਼ਾਲਾ 'ਚ ਰੱਖਿਆ ਤੁਸੀਂ?
ਹਾਂਜੀ, ਧਰਮਸ਼ਾਲਾ 'ਚ ਰੱਖਿਆ ਜੀ।
ਠੀਕ ਆ।
ਹਾਂ,
ਹੁਣ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਜੀ ਵੀ ਸਾਡੀ ਕੋਈ ਸੁਣ ਲੈਣ, ਅਸੀਂ ਵੀ ਵੋਟਾਂ ਪਾਉਂਦੇ ਹਾਂ, ਸਾਨੂੰ ਕਦੇ ਵੀ ਨਹੀਂ ਕੁਛ ਦਿੱਤਾ ਹੈਗਾ, ਕਦੇ ਵੀ। ਗੁੱਡੀਆਂ ਵੀ ਵਿਆਹੀਆਂ, ਕਦੇ ਵੀ ਲਾ ਲਾ, ਜਿੱਦੇ ਦੀ ਵੀ ਮੈਂ ਆਈ ਹਾਂ ਇੱਥੇ, ਮੈਨੂੰ ਕੋਈ ਸਰਕਾਰ ਵੱਲੋਂ ਕੁਛ ਮਿਲਿਆ ਨਹੀਂ ਹੈਗਾ।
ਕੀ ਨਾਂ ਆਪਣਾ?
ਗੁਰਜੀਤ ਕੌਰ।
ਕੀ ਕੰਮ ਕਰਦੇ ਹੋ ਤੁਸੀਂ?
ਬਸ ਜੀ, ਅਸੀਂ ਤਾਂ ਘਰਾਂ 'ਚ ਕੰਮ ਕਰਦੇ ਆਂਗੇ, ਬਸ ਦਿਹਾੜੀ ਦੱਪਾ ਹੀ ਕਰਦੇ ਆਂਗੇ, ਮਜ਼ਦੂਰੀ ਕਰਦੇ ਆਂ।
ਮਾਂ ਬਾਪ ਜੀ ਸਾਡੇ ਬੁੜੇ ਨੇਗੇ, ਕੁਛ ਨਹੀਂ ਕਰ ਸਕਦੇ ਹੈਗੇ, ਲੱਤਾਂ ਤੋਂ ਉਹ ਬੈਠੇ ਨੇਗੇ, ਕੁੜੀਆਂ ਮਟਿਆਰਾਂ ਨੇਗੀਆਂ ਸਾਡੀਆਂ, ਅਸੀਂ ਕਿੱਧਰ ਲੈ ਕੇ ਜਾਈਏ ਉਹਨਾਂ ਨੂੰ?
ਕਿੰਨੇ ਦਿਨ ਹੋ ਗਏ ਤੁਸੀਂ ਘਰ ਤੋਂ ਬਾਹਰ ਬੈਠਿਆਂ ਨੂੰ?
ਸਾਨੂੰ ਹੋ ਗਏ 4-5 ਦਿਨ।
ਇੱਥੇ ਧਰਮਸ਼ਾਲਾ 'ਚ ਹੀ ਰਹਿ ਰਹੇ ਹੋ?
ਹਾਂਜੀ, ਇੱਥੇ ਹੀ ਬੈਠੇ ਆਂਗੇ।
ਰੋਟੀ ਪਾਣੀ ਸਾਰਾ ਇੱਥੇ ਹੀ ਬਣਾ ਰਹੇ ਹੋ ਤੁਸੀਂ ਹੁਣ?
ਇੱਥੇ ਬਣਦਾ ਹੀ ਸਾਰਾ ਕੁਛ।
ਅੱਛਾ, ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ। ਅਸੀਂ ਤਾਂ ਜੀ ਸਾਡੀ ਮਦਦ ਕੀਤੀ ਜਾਵੇ, ਹੋਰ ਸਾਡੇ ਵੀ ਜਿਵੇਂ ਅਸੀਂ ਹੈਗੇ ਤੀ ਸਾਨੂੰ ਸਾਡੇ ਘਰਾਂ ਦੇ ਵਿੱਚ ਹੀ ਪਹੁੰਚਾਇਆ ਜਾਵੇ, ਜਿਵੇਂ ਬੈਠੇ ਤੀ ਅਸੀਂ, ਇਹੀ ਸਾਡੀ ਮਦਦ ਕਰੋ।
ਕੀ ਨਾਂ ਜੀ ਆਪਣਾ?
ਮੇਲਾ ਸਿੰਘ ਹੈ ਜੀ ਮੇਰਾ ਨਾਮ।
ਕਿੰਨਾ ਕੁ ਨੁਕਸਾਨ ਹੋਇਆ ਬਾਪੂ ਜੀ?
ਸਾਡਾ ਤਾਂ ਘਰ ਬਾਰ ਤਿੰਨੇ ਕਾਕੇ ਨੇ, ਤਿੰਨੇ ਬਰਬਾਦ ਹੋ ਗਏ ਜੀ। ਮੈਂ ਵੀ, ਮੇਰਾ ਵੀ ਕਮਰਾ ਸੀ, ਉਹ ਵੀ ਬਰਬਾਦ ਹੋ ਗਿਆ।
ਠੀਕ ਹੈ ਜੀ।
ਅਸੀਂ ਤਾਂ ਘਰੋਂ ਬੇਘਰ ਹੋ ਰਹੇ ਹਾਂ ਜੀ। ਧਰਮਸ਼ਾਲਾ 'ਚ ਰੱਖਿਆ ਸਮਾਨ। ਗੌਰਮੈਂਟ ਤੋਂ ਅਸੀਂ ਤਾਂ ਇਹੀ ਸਹਾਇਤਾ ਮੰਗਦੇ ਹਾਂ ਕਿ ਹਰਪਾਲ ਚੀਮਾ ਸਿੰਘ ਤੋਂ ਵੀ ਕੋਈ ਸਾਨੂੰ ਕੋਈ ਸਹਾਇਤਾ ਦੇਵੇ, ਇਹਨਾਂ ਬੱਚਿਆਂ ਨੂੰ ਕਿਤੇ ਮਾੜਾ ਮੋਟਾ ਵੜ ਪੱਟਣ ਲਾਈਏ ਜੀ। ਚੰਗੇ ਵਧੀਆ ਮਕਾਨ ਬਣਾਏ ਹੋਏ ਤੇ ਸਾਰੇ ਬਰਬਾਦ ਹੋ ਗਏ ਜੀ, ਪਾਟ ਗਏ। ਕਰਜ਼ਾ ਜੀ ਉਹੀ ਨਹੀਂ ਉਤਰਿਆ ਜੀ, ਹੁਣ ਕਿੱਥੋਂ ਮੋੜਾਂਗੇ ਅਸੀਂ, ਦੱਸੋ ਕੀ ਕਰੀਏ ਜੀ।
ਠੀਕ
ਮੈਂ ਆਪ ਮਜ਼ਦੂਰੀ ਕਰਦੇ ਹਾਂ ਜੀ, ਮਾੜਾ ਮੋਟਾ ਜਵਾਕ ਲਿਆਉਂਦੇ ਨੇ, ਉਹ ਖਾ ਲੈਂਦੇ ਹਾਂ।
ਠੀਕ ਹੈ।
ਕਰਜ਼ੇ ਤਾਂ ਜੀ ਅਸੀਂ ਪਹਿਲਾਂ ਵਾਲੇ ਨਹੀਂ ਲਾਹੇ ਹੈਗੇ ਹਜੇ ਤੱਕ, ਸਾਡੇ ਤਾਂ ਦੁਬਾਰੋਂ ਮਕਾਨ ਡਿੱਗਣ ਨੂੰ ਤਿਆਰ ਹੋ ਗਏ ਜੀ।
ਪਹਿਲਾਂ ਕਰਜ਼ਾ ਚੱਕ ਕੇ ਪਾਏ ਸੀ ਮਕਾਨ ਤੁਸੀਂ?
ਹਾਂਜੀ, ਕਰਜ਼ਾ ਚੱਕ ਕੇ ਪਾਏ ਨੇ ਜੀ, ਜ਼ਿਮੀਂਦਾਰਾਂ ਤੋਂ ਕਰਜ਼ਾ ਚੱਕ ਕੇ ਪਾਏ ਨੇ, ਉਹਨਾਂ ਦੇ ਘਰਾਂ 'ਚ ਅਸੀਂ ਕੰਮ ਕਰਦੇ ਆਂਗੇ।
ਠੀਕ ਹੈ।
ਹਾਂਜੀ।